ਇੰਸਟਾਗ੍ਰਾਮ ਅਤੇ YouTube ਦੇ ਉੱਤੇ ਵੀਡੀਓ ਬਣਾ ਕੇ ਆਪਣੀ ਫੈਮਿਲੀ ਦੇ ਨਾਲ ਫਨੀ ਵੀਡੀਓ ਪਾਉਣ ਵਾਲੇ Daaku ਤਿੰਨ ਸੌ ਸੱਤ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। Daaku ਨੂੰ ਚਾਹੁਣ ਵਾਲਿਆਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ, ਜਿਸ ਕਰਕੇ ਉਹਨਾਂ ਦੀ ਹਰ ਇੱਕ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੱਤਾ ਜਾਂਦਾ ਹੈ ਅਤੇ ਉਹਨਾਂ ਦੀਆਂ ਵੀਡੀਓ ਨੂੰ ਬਹੁਤ ਬੇਸਬਰੀ ਦੇ ਨਾਲ ਲੋਕ ਉਡੀਕਦੇ ਰਹਿੰਦੇ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ Daaku ਦੇ ਪਰਿਵਾਰ ਦੇ ਵਿੱਚ ਇੱਕ ਮਾੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਜਦੋਂ ਹੀ ਉਹਨਾਂ ਨੇ ਇਹ ਪੋਸਟ ਸ਼ੇਅਰ ਕੀਤੀ ਤਾਂ ਉਹਨਾਂ ਦੇ ਚਾਹੁਣ ਵਾਲਿਆਂ ਦੇ ਕਮੈਂਟ ਲਗਾਤਾਰ ਆ ਰਹੇ ਨੇ, ਜਿਸ ਕਰਕੇ ਉਹਨਾਂ ਦੇ ਚਾਹੁਣ ਵਾਲਿਆਂ ਵੱਲੋਂ ਉਹਨਾਂ ਦੇ ਦੁੱਖ ਦਾ ਪ੍ਰਗਟਾਵੇ ਨੂੰ ਅਰਦਾਸਾਂ ਦੇ ਵਿੱਚ ਉਹਨਾਂ ਦੀ ਸੁੱਖ ਮੰਗ ਰਹੇ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇੱਕ ਬਲੌਗ ਸ਼ੇਅਰ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਦਿਖਾਇਆ ਕਿ ਜਿਵੇਂ ਕਿ ਹੁਣ ਮੀਂਹ ਪੈ ਰਹੇ ਨੇ, ਮੀਂਹ ਦੇ ਕਾਰਨ ਉਹਨਾਂ ਦੇ ਸਾਰੇ ਘਰ ਦੇ ਵਿੱਚ ਜੋ ਬਣਿਆ ਹੋਇਆ ਗਾ ਉਸ ਦੇ ਵਿੱਚ ਤਰੇੜਾਂ ਆ ਚੁੱਕੀਆਂ ਨੇ, ਜਿਸ ਕਰਕੇ ਸਾਰਾ ਘਰ ਢਹਿ ਢੇਰੀ ਹੋਣ ਵਾਲਾ ਹੈ। Daaku ਨੇ ਇਹ ਬਲੌਗ ਵੀ ਸ਼ੇਅਰ ਕੀਤਾ ਹੈ ਤੇ Daaku ਨੇ ਆਪਣੀ ਬਲੌਗ ਦੇ ਵਿੱਚ ਹੱਡ ਬੀਤੀ ਸ਼ੇਅਰ ਕੀਤੀ ਆ, ਜਿਸ ਦੇ ਵਿੱਚ ਉਸ ਨੇ ਦੱਸਿਆ ਕਿ ਮੈਂ ਬਹੁਤ ਜ਼ਿਆਦਾ ਮਿਹਨਤ ਕਰੀ, ਮਿਹਨਤ ਕਰਕੇ ਇੱਥੋਂ ਤੱਕ ਆਇਆ ਹਾਂ। ਮੇਰੇ ਸਿਰ ਤੋਂ ਪਰਿਵਾਰ ਦੇ ਉੱਤੋਂ ਬਾਪ ਦਾ ਸਾਇਆ ਵੀ ਉੱਠ ਚੁੱਕਿਆ ਹੈ, ਪਰ ਮੈਂ ਬਹੁਤ ਮਿਹਨਤ ਕਰੀ ਆ, ਜਿਸ ਕਰਕੇ ਇੱਥੋਂ ਤੱਕ ਆਇਆ ਤੇ ਹੁਣ ਨਵਾਂ ਘਰ ਬਣਾਉਣਾ ਪਊਗਾ। ਜੋ ਪੁਰਾਣਾ ਘਰ ਹੈ ਉਸ ਦੀਆਂ ਕੰਧਾਂ ਦੇ ਵਿੱਚ ਤਰੇੜਾਂ ਆ ਚੁੱਕੀਆਂ ਹਨ, ਜਿਸ ਦੀ ਕਿ ਸਾਰੀ ਵੀਡੀਓ ਤੁਸੀਂ Daaku ਦੇ ਚੈਨਲ ਦੇ ਉੱਤੇ ਜਾ ਕੇ ਦੇਖ ਵੀ ਸਕਦੇ ਹੋ। ਬਾਕੀ ਤੁਹਾਡਾ ਸਾਡੀ ਵੀਡੀਓ ਬਾਰੇ ਕੀ ਕਹਿਣਾ ਗਾ ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।